Real mix news ਦੇਖ ਰਹੇ ਤਮਾਮ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਬਰਿਆਮ ਹਠੂਰ। Punjab ਵਿੱਚ ਪੰਚਾਇਤੀ ਚੋਣਾਂ ਦਾ ਬਿਗਲ ਵੱਜ ਚੁੱਕਿਆ ਤੇ Sarpinchi ਲਈ ਕਮਰ ਕਸੇ ਕਸੇ ਜਾ ਰਹੇ ਨੇ। ਇਤਿਹਾਸਕ ਕਸਬਾ ਹਠੂਰ ਦੀ Sarpinchi ਜਨਰਲ ਹੋਣ ਕਾਰਨ ਲੋਹੇ ਲਾਖੇ ਹੋਏ Sc ਭਾਈਚਾਰੇ ਨੇ ਇਤਿਹਾਸਕ ਗੁਰਦੁਆਰਾ ਪਾਤਸ਼ਾਹੀ ਛੇਵੀਂ ਵਿਖੇ ਵੱਖਰਾ ਆਪਣਾ ਇਕੱਠ ਕਰਕੇ Sarpinchi ਦੀ ਚੋਣ ਲੜਨ ਸੰਬੰਧੀ ਵਿਚਾਰ ਵਟਾਂਦਰਾ ਕੀਤਾ। ਆਓ ਵੇਖਦੇ ਹਾਂ Real mix News ਦੇ ਮਾਧਿਅਮ ਰਾਹੀਂ ਮੌਕੇ ਦੀਆਂ ਤਸਵੀਰਾਂ।
ਅੱਜ ਦਾ ਜਿਹੜਾ ਇਕੱਠ ਆ ਇਹ ਕਿਸ ਵਿਸ਼ੇ ਤੇ ਹੋ ਰਿਹਾ, ਪਰ ਫਿਰ ਵੀ ਵਿਸਥਾਰ ਦੇ ਨਾਲ ਤੁਹਾਨੂੰ ਦੱਸ ਦਿੰਨੇ ਆ ਕਿ ਪਿਛਲੇ ਵੀਹ ਸਾਲ ਤੋਂ ਜਿਹੜੀ Sarpinchi ਦੀ ਚੋਣ ਆ ਉਹ ਜਨਰਲ ਭਾਈਚਾਰਾ ਹੀ ਲੜ ਰਿਹਾ ਏ। ਇਸ ਵਾਰ ਰਿਜ਼ਰਵੇਸ਼ਨ ਦੇ ਹਿੱਸੇ ਦੇ ਵਿੱਚ ਇਹ ਚੋਣ ਆਈ ਸੀ, ਪਰ ਜਨਰਲ ਭਾਈਚਾਰੇ ਦੇ ਕੁਝ ਲੋਕਾਂ ਵੱਲੋਂ ਇਕੱਠੇ ਹੋ ਕੇ ਇਕੱਠ ਦਿਖਾ ਕੇ ਸਾਡੇ ਖਿਲਾਫ ਸਰਕਾਰੇ ਦਰਬਾਰੇ ਪਹੁੰਚ ਕਰਕੇ ਉਹਨਾਂ ਨੇ ਸਾਡੀ ਜਿਹੜੀ Sc ਭਾਈਚਾਰੇ ਦੀ ਚੋਣ ਤੁੜਵਾ ਕੇ ਸੀਟ ਜਨਰਲ ਭਾਈਚਾਰੇ ਦੇ ਵਿੱਚ ਤਬਦੀਲ ਕੀਤੀ ਆ। ਸੋ ਅੱਜ ਦਾ ਜਿਹੜਾ ਇਕੱਠ ਆ ਇਸ ਵਿਸ਼ੇ ਤੇ ਆਪਾਂ ਇਕੱਠ ਰੱਖਿਆ ਏ ਕਿ ਇਹਦੇ ਬਾਰੇ ਆਪਾਂ ਹੁਣ ਸਾਰਿਆਂ ਨੇ ਕੀ ਟੀਚਾ ਮਿੱਕਣਾ ਕਿ ਆਪਾਂ Sc ਭਾਈਚਾਰੇ ਕੰਨੀਓ ਚੋਣ ਲੜਨੀ ਆ। ਇਹਦੇ ਬਾਰੇ ਸਾਰੇ ਇਕੱਠ ਰੱਖਿਆ ਹੋਇਆ ਕਿ ਆਪਾਂ ਵਿਚਾਰ ਕਰਨੀ ਆ, ਕਿਹਨੂੰ ਲੜਾਉਣੀ ਆ ਚੋਣ, ਕਿਵੇਂ ਲੜਨੀ ਆ, ਉਹ ਜੋ ਵੀ ਵਿਚਾਰ ਆ ਪਰਮਿੰਦਰ ਵੀਰ ਆਪਣੇ ਨਾਲ ਸਾਰੇ ਸਾਂਝੇ ਕਰੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਜੀ ਇੰਨਾ ਆਪਾਂ ਕੋਈ ਬੁਲਾਰਾ ਨਹੀਂ ਹੈਗਾ ਇੰਨਾ ਵਧੀਆ। ਮੈਂ ਜੀ ਇੱਕ ਆਮ ਘਰ ਦਾ ਮੁੰਡਾ ਵਾਂ ਤੇ ਪਿੰਡ ਦੀ ਸੇਵਾ ਕਰਦਿਆਂ ਨੂੰ ਸਾਨੂੰ ਪੰਜ ਸੱਤ ਸਾਲ ਹੋ ਗਏ ਜੀ। ਪਹਿਲਾਂ ਕੁਛ ਟਾਈਮ ਅਸੀਂ ਕਲੱਬ ਦੇ ਵਿੱਚ ਕੰਮ ਕੀਤਾ, ਕੁਛ ਹੁਣ ਚਲੋ ਪਾਰਟੀ ਬੇਸ ਤੇ ਜੁੜੇ ਹੋਏ ਸੀ, ਪਰ ਜਿਹੜਾ ਆਹ ਇਕੱਠ ਆ ਇਹ ਕੋਈ ਪਾਰਟੀਬਾਜ਼ੀ ਦਾ ਨਹੀਂ ਤੇ ਇਹ ਸਿਰਫ Pind Hathur ਦਾ ਇਕੱਠ ਆ ਜੀ। ਤੇ ਵੀਹਾਂ ਸਾਲਾਂ ਜਿਵੇਂ ਜੰਟੀ ਵੀਰ ਨੇ ਦੱਸਿਆ ਵੀ ਜਨਰਲ ਭਾਈਚਾਰਾ ਹੀ ਚੋਣ ਲੜ ਰਿਹਾ ਤੇ ਸਾਨੂੰ ਵੀ ਉਹਦੇ ਤੇ ਕੋਈ ਇਤਰਾਜ਼ ਨਹੀਂ ਸੀ ਜਿਹੜਾ ਚੋਣ ਲੜ ਰਿਹਾ, ਪਰ ਇੱਕ ਹੀ ਅਸੀਂ ਮੰਗ ਰੱਖੀ ਸੀ ਇੱਕ ਹੀ ਵੀ ਜੇ ਇਹ ਸੀਟ ਰਿਜ਼ਰਵ ਕੀਤੀ ਜਾਵੇ ਤਾਂ ਸਾਡਾ Sc ਭਾਈਚਾਰਾ ਚੋਣ ਲੜ ਸਕਦਾ। ਬਸ ਕੁਛ ਪਿੰਡ ਦੇ ਜ਼ਿੰਮੇਦਾਰ ਬੰਦੇ ਕਹਿੰਦੇ, ਮੈਂ ਜ਼ਿੰਮੇਦਾਰ ਹੀ ਕਹੂੰਗਾ ਜੀ, ਜਿਹੜੇ ਬੰਦੇ ਸਾਡਾ ਭਾਈਚਾਰੇ ਦਾ ਹੱਕ ਮਾਰਿਆ।
ਤੇ ਉਹੀ ਵੀਰ ਸਾਡੇ ਨਾਲ ਰਾਏ ਮਸ਼ਵਰਾ ਕਰ ਲੈਂਦੇ ਵੀ ਅਸੀਂ ਚੋਣ ਲੜਨੀ ਆ, ਤਾਂ ਅੱਜ ਅੱਜ ਵੀਰ ਇਕੱਠੇ ਹੋਏ ਆ ਤਾਂ ਸਾਰਿਆਂ ਨੂੰ ਅਸੀਂ ਵੀ ਕਹਿੰਦੇ ਭਾਈ ਇਹਨੂੰ ਆਪਾਂ ਚੋਣ ਲੜਾਈਏ। ਉਹਨਾਂ ਨੇ ਸਾਡੇ ਨਾਲ ਕੋਈ ਜ਼ਰੂਰੀ ਨਹੀਂ ਸਮਝਿਆ ਜੀ ਵੀ ਆਪਾਂ ਇਹਨਾਂ ਰਾਏ ਮਸ਼ਵਰਾ ਕਰੀਏ ਵੀ ਆਪਾਂ ਚੋਣ ਲੜਨੀ ਆ। ਤੇ ਅਸੀਂ ਉਹਨਾਂ ਨੂੰ ਦੁਬਾਰੇ ਵੀ ਆਖਿਆ ਸੀ ਵੀ ਸਾਡਾ ਹੱਕ ਆ ਭਾਈ Sc bhaichara ਦਾ, ਤੇ ਸਾਡੇ ਹੱਕ ਨੂੰ ਨਾ ਮਾਰੋ। ਪਰ ਉਹਨਾਂ ਨੇ ਆਪਦੇ ਧੌਂਸ ਤੇ ਲਾ ਲਓ ਜਾਂ ਕਿਵੇਂ ਲਾ ਲਓ ਜੀ, ਉਹਨਾਂ ਨੇ ਆਪਣਾ ਹੱਕ ਮਾਰਿਆ ਜੀ। ਤੇ ਆਪਾਂ ਉਹਦੇ ਰੋਸ ਦੇ ਵਿੱਚ ਸਾਰੇ ਵੀਰ ਭਾਈ ਜਿਹੜੇ ਐਸਸੀ ਪਰਿਵਾਰਾਂ ਨਾਲ ਸੰਬੰਧਿਤ ਆ, ਚਾਹੇ ਛੋਟੇ ਜ਼ਿਮੀਂਦਾਰ ਆ, ਉਹ ਵੀ ਕਿਉਂ ਮਜ਼ਦੂਰੀ ਹੋ ਜਾਂਦੇ ਆ ਜੀ, ਤੇ ਉਹਨਾਂ ਦਾ ਇਕੱਠ ਰੱਖਿਆ। ਜੋ ਇਕੱਠ ਦੇ ਵਿੱਚ ਸਰਬਸੰਮਤੀ ਕਿਸੇ ਬੰਦੇ ਤੇ ਵੀ ਹੋਊਗੀ, ਮੇਰੀ ਸਾਰੀ ਟੀਮ ਉਹ ਬੰਦੇ ਨਾਲ ਕੰਮ ਕਰੂਗੀ ਤੇ ਉਹਦੇ ਨਾਲ ਨੰਗੇ ਪੈਰੀਂ ਹੋ ਕੇ ਤੁਰਾਂਗੇ ਜੀ, ਤੇ ਘਰ ਘਰ ਜਾ ਕੇ ਵੋਟ ਮੰਗਾਂਗੇ ਤੇ ਸਾਡੀ ਫੁੱਲ ਸਪੋਰਟ ਹੋਊਗੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਚਰਨ ਛੋਹ ਪ੍ਰਾਪਤ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਚਰਨ ਛੋਹ ਦੇ ਵਿੱਚ ਬੈਠੇ ਸਮੂਹ ਨਗਰ ਨਿਵਾਸੀ Hathur ਸਭ ਨੂੰ ਮੈਂ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਇਲੈਕਸ਼ਨ ਦੀ ਹੋ ਰਹੀ ਹੈ, ਪਤਾ ਸਾਰਿਆਂ ਨੂੰ ਹੀ ਹੈ। ਇਹ ਕੋਈ ਨਵੀਂ ਗੱਲ ਨਹੀਂ ਕੋਈ ਐਸ ਜੇ ਕੋਈ ਬੰਦਾ ਕਹੇ ਵੀ ਐਸ ਕੀ ਐਸ ਕੀ ਵਾਰ ਤਲਾਤੀ, ਐਸ ਕੀ ਵਾਰ ਨਹੀਂ ਤਲਾਈ। ਮੈਂ ਜਿੰਨੇ ਵੀਰ ਬਣਾ ਰਹੇ ਨੇ ਮੂਵੀ, ਇਹਨਾਂ ਨੂੰ ਬੇਨਤੀ ਕਰਦਾ ਵੀ ਇਹ ਮਲਕੀਤ ਦਾਖੇ ਤੱਕ ਵੀ ਜਾਣੀ ਚਾਹੀਦੀ ਆ। ਮੈਂ ਕੈਮਰੇ ਵੱਲ ਮੂੰਹ ਕਰਕੇ ਗੱਲ ਕਹਿਣਾ, ਐਸ ਆਰ ਕਲੇਰ ਵੱਲ ਵੀ ਜਾਣੀ ਚਾਹੀਦੀ ਆ, ਬੀਬੀ ਸਰਬਜੀਤ ਕੌਰ ਵੱਲ ਵੀ ਜਾਣੀ ਚਾਹੀਦੀ ਆ। ਸਾਡੀ ਕੋਈ ਨੇੜਿਓਂ ਨਹੀਂ ਲੱਗਦੀ ਸਰਬਜੀਤ ਕੌਰ, ਹਾਲਾਂਕਿ ਸਾਡੇ ਮੁੰਡਿਆਂ ਨੇ ਬਥੇਰਾ ਕੰਮ ਕਰਿਆ, ਪਰ ਉਹਦੇ ਕੋਲੇ ਅਸੀਂ ਸਪੈਸ਼ਲ ਗਏ ਵੀ ਆ। ਹਰੇਕ ਨੂੰ ਪਤਾ ਨਹੀਂ ਇਸ ਗੱਲ ਦਾ। ਅਸੀਂ ਬੀਡੀਓ ਕੋਲੇ, ਐਸਡੀਐਮ ਕੋਲੇ, ਏਡੀਸੀ ਕੋਲੇ, ਵਿੱਚ ਬੋਲਿਓ ਨਾ ਬਾਈ, ਜਿਹਨਾਂ ਚਿਰ ਮੈਂ ਬੋਲਦਾ ਬੋਲਿਓ ਨਾ ਵਿੱਚ। ਜੇ ਬੋਲਣਾ ਤਾਂ ਇੱਥੇ ਆ ਜਾਓ, ਵਿੱਚ ਨਾ ਬੋਲਿਓ ਜਿੰਨਾ ਚਿਰ ਮੈਂ ਬੋਲਦਾ, ਉਸ ਤੋਂ ਬਾਅਦ ਬੋਲਿਓ। ਕੋਈ ਆਈ ਜਾਂਦੇ, ਮੈਂ ਆਪਣੇ ਸਾਥੀ ਖੜੀ ਜਾਂਦੇ ਆ। ਬੀਡੀਓ ਸਾਹਿਬ, D D P O, S D M, A D C, D C, deputy commissioner ਸਾਹਿਬ, ਸਾਰਿਆਂ ਦੇ ਕੋਲੇ ਐਪਲੀਕੇਸ਼ਨ ਲੈ ਕੇ ਗਏ ਆ, ਸਾਰਿਆਂ ਨੂੰ ਐਪਲੀਕੇਸ਼ਨ ਦਿੱਤੀ ਹੈ। ਜਿੰਨੀ ਸਾਡੇ ਲੁਧਿਆਣੇ ਜ਼ਿਲ੍ਹੇ ਦੀ ਕਰੀਮ ਹੈ, ਸਭ ਦੇ ਕੋਲੇ ਜਾਏ ਆ। ਸਭ ਨੂੰ ਬੇਨਤੀ ਰੂਪ ਦੇ ਵਿੱਚ ਪੰਜ ਸੱਤ ਬੰਦੇ ਜਾ ਕੇ ਕਹਿ ਕੇ ਆਏ ਆ ਵੀ ਭਾਈ ਵੀਹ ਸਾਲ ਨਹੀਂ, ਇਹ ਇਸ ਨੂੰ ਬਾਈ ਸਾਲ ਹੋ ਗਏ, ਆਹ ਸਾਲ ਤੱਕ ਊਂ ਹੀ ਟੱਪ ਗਿਆ। ਆਹ ਤੁਹਾਨੂੰ ਪਤਾ ਹੀ ਆ, ਕਿਉਂਕਿ ਦਸੰਬਰ ਦੇ ਵਿੱਚ ਪੂਰਾ ਸਾਲ ਪੂਰਾ ਹੋ ਜਾਣਾ, ਛੇ ਸਾਲ ਹੋ ਜਾਣਾ ਦਸੰਬਰ ਦੇ ਵਿੱਚ, ਬਾਈ ਸਾਲ ਹੋ ਗਏ। ਮੈਂ ਮਾਸਟਰ ਸੰਤੋਖ ਸਿੰਘ, ਉਹਨਾਂ ਦੀ ਧਰਮ ਪਤਨੀ ਬੀਬੀ ਆਪਣੇ ਗੁਰਮੇਲ ਕੌਰ, ਉਹਨਾਂ ਦੇ ਨਾਲ ਮੈਂ ਪੰਚਾਇਤ ਮੈਂਬਰ ਸੀ। ਉਸ ਸਮੇਂ ਮਤਲਬ ਇਲੈਕਸ਼ਨ ਹੋਇਆ ਸੀ, ਉਸ ਸਮੇਂ ਰਿਜ਼ਰਵ ਸੀਗੀ। ਆਪਣੇ ਨਾਲ ਦੇ ਪਿੰਡਾਂ ਦੇ ਵਿੱਚ ਬੁਰਜ ਕਰਾਲਾ, ਚੱਕਰ, ਲੱਖਾ, ਜਿੰਨੇ ਪਟੜੀ ਫੇਰਦੇ ਸਾਰੇ ਪਿੰਡਾਂ 'ਚ ਦੋ ਦੋ ਵਾਰੀ ਰਿਜ਼ਰਵੇਸ਼ਨ ਆ ਚੁੱਕੀ ਹੈ, ਸਾਡੇ ਪਿੰਡ ਦੇ ਵਿੱਚ ਨਹੀਂ ਆਈ। ਸਮਝੇ ਗੱਲ? ਮੈਂ ਥੋੜ੍ਹੀਆਂ ਕੌੜੀਆਂ ਗੱਲਾਂ ਵੀ ਇੱਕ ਦੋ ਕਹੂੰਗਾ, ਗੁੱਸਾ ਨਾ ਕਰੋ ਵੀ ਜਿੰਨੇ ਸਾਡੇ ਇੱਥੇ ਆਏ ਆ, ਸਾਡੇ ਸਾਰੇ ਆਪਦੇ ਆਪਣੇ ਨੇ, ਹਮਦਰਦ ਨੇ। ਜੇ ਕੋਈ ਦੋ ਚਾਰ ਕਿੱਲੇ ਵਾਲਾ ਜ਼ਿਮੀਂਦਾਰ, ਉਹ ਜ਼ਿਮੀਂਦਾਰ ਨਹੀਂ ਹੈ, ਸਾਡਾ ਮਜ਼ਦੂਰ ਭਰਾ ਹੀ ਹੈ। ਇਹ ਖਾਸ ਕਰਕੇ ਉਸ ਪਾਸੇ ਦੇ ਲੋਕਾਂ ਨੇ, ਅੱਡੇ ਵਾਲੀ ਸਾਈਡ ਦੇ ਲੋਕਾਂ ਨੇ ਇਕੱਠ ਬੰਨ੍ਹ ਕੇ ਗਿਆ, ਵੀਹ ਵੀਹ ਪੰਜਾਹ ਪੰਜਾਹ ਬੰਦੇ, ਚਾਲੀ ਚਾਲੀ ਪੰਜਾਹ ਪੰਜਾਹ ਬੰਦੇ ਇਕੱਠੇ ਹੋ ਕੇ ਵੀ ਸਾਡੇ ਪਿੰਡ ਦੇ ਵਿੱਚ ਤਾਂ ਕੋਈ ਗਰੀਬ ਬੰਦਾ ਜਾਂ ਕੋਈ Sc bhaichara ਜਾਂ ਬੀਸੀ ਭਾਈਚਾਰੇ ਦਾ ਬੰਦਾ ਲੜਨ ਵਾਲਾ ਹੀ ਹੈ ਨਹੀਂ ਚੋਣ। ਕੀ ਗੱਲ ਵੀ ਸਾਡਾ ਦਿਮਾਗ ਨਹੀਂ ਹੈ? ਕੌਣ ਹੈ? ਡਾਕਟਰ ਅੰਬੇਡਕਰ ਸਾਡੇ ਚੋਂ ਸੀ, ਜਿਹਨੇ ਦੇਸ਼ ਦਾ ਸੰਵਿਧਾਨ ਬਣਾਇਆ, ਜਿਹਦੇ ਜ਼ਰੀਏ ਦੇਸ਼ ਪੂਰਾ ਚੱਲ ਰਿਹਾ ਅੱਜ। ਅੱਜ ਸਾਡਾ ਦਿਮਾਗ ਨਹੀਂ ਕੰਮ ਕਰਦਾ। ਬੀਬੀ ਗੁਰਮੇਲ ਕੌਰ ਨੇ ਵਧੀਆ Sarpinchi ਨਹੀਂ ਕਰੀ? ਕੋਈ ਬੰਦਾ ਕਹਦੇ ਵੀ ਨਹੀਂ ਕੰਮ ਵਧੀਆ ਕਰਿਆ। ਸਾਰੀਆਂ ਮੇਨ ਰੋਡਾਂ ਤੋਂ ਜਿੰਨੇ ਵੀ ਆਪਣੇ ਗੁਰਦੁਆਰਾ ਸਾਹਿਬ ਨੇ, ਸਾਰਿਆਂ ਨੂੰ ਰੋਡ ਉਹਨਾਂ ਦੀ Sarpinchi ਵੇਲੇ ਨਿਕਲੇ ਆ। ਹੁਣ ਹੁਣ ਬੀਬੀ ਸਰਬਜੀਤ ਕੋਲੇ ਕੌਰ ਕੋਲੇ ਜਾ ਕੇ ਇਹਨਾਂ ਨੇ ਰਿਜ਼ਰਵ ਤੋਂ ਜਨਰਲ ਕਰਾਈ, ਉਸ ਤੋਂ ਪਹਿਲਾਂ ਕਲੇਰ ਕੋਲੇ ਜਾ ਕੇ ਕਰਾਈ, ਉਸ ਤੋਂ ਪਹਿਲਾਂ ਮਲੀਕ ਮਲਕੀਤ ਸਿੰਘ ਦਾਖੇ ਕੋਲੇ ਜਾ ਕੇ ਕਰਾਈ। ਕਿਉਂ, ਕੀ ਗੱਲ ਬਈ ਸਾਡੇ ਨਾਲ? ਜੇ ਫਿਰ ਕਹਿੰਦੇ ਆ ਅਸੀਂ ਚੂੜੇ ਚਮਾਰਾਂ ਦੇ ਪੈਂਦੀ ਜਾ ਕੇ ਬੈਠਾਂਗੇ, ਕੀ ਗੱਲ ਚੂੜੇ ਚਮਾਰ ਨਹੀਂ ਬੈਠਦੇ ਪੰਜ ਜਾ ਕੇ ਇਹਨਾਂ ਦੇ? ਕੋਈ ਸ਼ਰਮ ਨਹੀਂ ਹੁੰਦੀ ਇਹਨਾਂ ਲੋਕਾਂ ਨੂੰ ਇਹ ਗੱਲ ਕਰਦਿਆਂ ਨੂੰ? ਕੀ ਅਸੀਂ ਬੰਦੇ ਨਹੀਂ? ਕੀ ਅਸੀਂ ਇਨਸਾਨ ਨਹੀਂ? ਬਾਣੀ 'ਚ ਕੀ ਲਿਖਿਆ? ਏਕ ਪਿਤਾ ਏਕ ਸਕੇ ਹਮ ਮਾਰ ਕੇ। ਸਾਡੀਆਂ ਗੱਲਾਂ ਕੀ ਨਹੀਂ ਕਰਦੇ ਸਾਡੇ ਨਾਲ? ਦਰਾਜਾਂ ਨਹੀਂ ਕਰਦੇ? ਕਰਦੇ ਤਾਂ ਕਰੀ ਜਾਣ, ਫਿਰ ਤੁਸੀਂ ਆਪ ਹੀ ਕਰਕੇ ਦਿਖਾ ਦਿਓ ਐਤਕੀ। ਮੈਂ ਕਹੂੰਗਾ ਦਾਰੂ ਦੀ ਬੋਤਲ ਤੇ ਵਿਕਣ ਵਾਲਿਓ, ਮੁਰਗਿਆਂ ਤੇ ਵਿਕਣ ਵਾਲਿਓ, ਮੱਝ ਦੇ ਮੁੱਲ ਤਾਂ ਵਿਕੋ ਕਮ ਸੇ ਕਮ। ਸਾਨੂੰ ਸ਼ਰਮ ਆਉਣੀ ਚਾਹੀਦੀ। ਅਸੀਂ ਦਾਰੂ ਪੀ ਕੇ ਉਹਨਾਂ ਲੋਕਾਂ ਤੋਂ ਅਸੀਂ ਵੋਟਾਂ ਪਾਉਂਦੇ ਨੇ ਹਰ ਵਾਰੀ। ਕੋਈ ਸਾਰੇ ਬੰਦੇ ਨਹੀਂ, ਸਾਰੇ ਬੰਦਿਆਂ ਨੂੰ ਨਹੀਂ ਮੈਂ ਕਹਿੰਦਾ, ਵਿੱਚ ਹੈਗੇ ਸਾਡੇ ਦਾਰੂ ਪੀ ਕੇ ਵਿੱਚ ਉਹਨਾਂ ਵੋਟਾਂ ਪਾਉਂਦੇ ਆ, ਪੈਸੇ ਲੈ ਕੇ ਵੋਟਾਂ ਪਾਉਂਦੇ। ਕਿਉਂ ਸ਼ਰਮ ਨਹੀਂ ਆਉਂਦੀ ਸਾਨੂੰ? ਕੀ ਨਹੀਂ ਹੈ? ਅਸੀਂ ਦਸ ਦਿਨ ਦਾਰੂ ਪੀ ਕੇ ਲੋਕਾਂ ਮੋਟੇ ਹੋ ਜਾਗੇ, ਅਸੀਂ ਦਸ ਦਿਨ ਪੈਸੇ ਲੈ ਕੇ ਕੀ ਕਰ ਲਾਂਗੇ? ਅਸੀਂ ਕੁਝ ਨਹੀਂ ਕਰ ਸਕਦੇ। ਅਸੀਂ ਸਾਰੀ ਜ਼ਿੰਦਗੀ ਨਹੀਂ ਨਿਕਲੀ ਦਾਰੂ ਪੀ ਕੇ। ਕਿੰਨੇ ਥਾਵਾਂ ਤੇ ਮਰੇ, ਹੁਣ ਵੀ ਮਰਨਗੇ ਦਾਰੂ ਪੀ ਕੇ। ਮੁਫਤ ਦੀ ਦਾਰੂ, ਵੋਟਾਂ ਆ ਗਈਆਂ, ਮਰਨਗੇ। ਆ ਬਾਬੇ ਰੋਡੂ ਦੀ ਜਗ੍ਹਾ ਦੇ ਉੱਤੇ ਗਏ ਲੋਕ, ਕਿੰਨੇ ਮਰੇ ਲੋਕ? ਬਾਰਾਂ ਤੋਂ ਪੰਦਰਾਂ ਬੰਦੇ ਮਰੇ ਆ ਉੱਥੇ ਦਾਰੂ ਦੇ ਨਾਲ। ਕੋਈ ਦਾਰੂ ਦਾ ਰਿਜ਼ਲਟ ਕੋਈ ਚੰਗਾ ਨਹੀਂ ਹੁੰਦਾ, ਦਾਰੂ ਪੀ ਕੇ ਆਉਂਦਾ ਬੰਦਾ ਘਰੇ ਕਲੇਸ਼ ਹੀ ਪੈਂਦਾ। ਇਸ ਕਰਕੇ ਬੇਨਤੀ ਆ, ਆਪਦੇ ਕਮਰ ਕੱਸੇ ਕੱਸ ਲਓ, ਜਿਹੜਾ ਬੰਦਾ ਮਰਜ਼ੀ ਖੜ ਜਾਓ। ਗੁਰਦੁਆਰਾ ਸਾਹਿਬ ਖੜੇ ਆ ਅਸੀਂ, ਮੈਂ ਸਰਪੰਚ ਨਹੀਂ ਖੜਨਾ, ਹੱਥ ਕਰਕੇ ਕਹਿਣਾ ਮੈਂ ਨਹੀਂ ਸਰਪੰਚ ਖੜਨਾ, ਪਰ ਮੈਂ ਕਹਿਣਾ ਵੀ ਜਿਹਨੇ ਬੰਦੇ ਨੇ ਖੜਨਾ, ਪਰ ਐ ਨਾ ਹੋਵੇ ਵੀ ਅਸੀਂ ਵੋਟਾਂ ਨਾ ਪਾਈਏ, ਅਸੀਂ ਕਹਿ ਕੇ ਆਪ। ਪਿਛਲੀ ਵਾਰੀ ਇਹ ਗੱਲ ਥੋੜੀ ਜਿਹੀ ਹੋਈ ਹੈ, ਆਂਡੇ ਕਿਤੇ ਤੇ ਕੁੜਕੁੜ ਕਿਤੇ ਵਾਲੀ ਗੱਲ ਹੋ ਜਾਂਦੀ ਆ, ਜਾਣਾ ਕਿਸੇ ਨਾਲ ਤੇ ਆਉਣਾ ਕਿਸੇ ਨਾਲ। ਇਹ ਗੱਲਾਂ ਮਾੜੀਆਂ ਨੇ, ਇਹ ਬਹੁਤ ਮਾੜੀਆਂ ਨੇ ਗੱਲਾਂ। ਤੁਸੀਂ ਹੁਣ ਤਾਂ ਆਪਾਂ ਸ਼ਰਮ ਕਰ ਲਈਏ ਯਾਰ, ਸਾਡੇ ਨਾਲ ਧੱਕਾ ਕਰਦੇ ਇਹ ਲੋਕ, ਸਾਡੇ ਨਾਲ ਧੱਕਾ ਨਹੀਂ ਕਰਦੇ।
ਕੀ ਲਿਖਿਆ ਬਾਣੀ 'ਚ? ਕਹੋ ਕਬੀਰ ਹਮ ਰਾਮ ਕੀ ਅੰਸ਼। ਕਹਿੰਦੇ ਇੱਕ ਅਸੀਂ ਕਹਿੰਦੇ ਆ, ਅਸੀਂ ਸੁਣਦੇ ਆ, ਤੇ ਪਰ ਅਸੀਂ ਸਾਡਾ ਅਮਲ ਕਿੰਨਾ ਕੁ ਉਹਨਾਂ ਤੇ? ਸਾਡੇ ਲੋਕਾਂ ਨਾਲ ਧੱਕਾ ਕਰਦੇ ਆ, ਜ਼ਿਆਦਤੀ ਕਰਦੇ ਆ, ਪੂਰਾ ਜ਼ੋਰ ਲਾਤਾ ਇਹਨਾਂ ਨੇ ਪੰਜਾਹ ਪੰਜਾਹ ਬੰਦੇ ਲਿਆ ਕੇ ਬੀਬੀ ਸਰਬਜੀਤ ਕੌਰ ਕੋਲੇ ਵੀ Hathur ਦੇ ਵਿੱਚ ਤਾਂ ਕੋਈ ਬੰਦਾ ਨਹੀਂ ਹੈ ਐਸਸੀ ਬੀਸੀ ਭਾਈਚਾਰੇ ਦਾ, ਵੀ ਬੰਦਾ ਨਹੀਂ ਹੈਗਾ ਕੋਈ ਲੜਨ ਵਾਲਾ। ਅਸੀਂ ਤਕੜੇ, ਅਸੀਂ ਲੈਂਡ ਲਾਣਾ, ਅਸੀਂ ਸੈਦਰਾਂ ਦੇ ਮਾਲਕ ਹਾਂ, ਸਾਡੇ ਕੋਲੇ ਅਸੀਂ ਸਾਰਾ ਪ੍ਰਾਪਰਟੀ ਆ, ਸਾਡੇ ਕੋਲ ਜ਼ਮੀਨ ਜਾਇਦਾਦ ਆ। ਉਹ ਜਿਹੇ ਸਾਡੇ ਉਹ ਲੀਡਰ ਸਾਡੇ, ਮੈਂ ਕਹੂੰਗਾ ਸਾਡੇ ਚਮਿਆਰ ਆ ਤਿੰਨੇ, ਜਿਨ੍ਹਾਂ ਦਾ ਨਾਂ ਲਿਆ ਮੈਂ, ਮੈਂ ਵੀ ਚਮਿਆਰਾਂ, ਕੋਈ ਗੁੱਸਾ ਨਾ ਕਰਿਓ, ਪਤਾ ਹੀ ਆ ਸਾਰਿਆਂ ਨੂੰ। ਉਹ ਤਿੰਨੇ ਚਮਿਆਰਾ, ਮਲਕੀਤ, ਐਸ ਆਰ ਕਲੇਰ, ਸਰਬਜੀਤ ਕੌਰ, ਇਹਨਾਂ ਨੂੰ ਸ਼ਰਮ ਨਹੀਂ ਆਈ ਉਹਨਾਂ ਨੂੰ ਸਾਡੇ ਭਾਈਚਾਰੇ ਨਾਲ ਧੱਕਾ ਕਰਦਿਆਂ ਨੂੰ? ਇਸ ਕਰਕੇ ਬੇਨਤੀ ਹੈ ਸੱਜਣੋ, ਇੱਟ ਦਾ ਜਵਾਬ ਪੱਥਰ 'ਚ ਦੇ ਦਿਓ ਤੇ ਨਹੀਂ ਮੁੜ ਕੇ ਇਕੱਠ ਨਾ ਕਰਿਓ, ਨਾ ਪਿੱਠ ਦਿਖਾਇਓ। ਜੇ ਤੁਹਾਡਾ ਹੈਗਾ, ਮੇਰੀ ਬੇਨਤੀ ਹੱਥ ਬੰਨ੍ਹ ਕੇ, ਦਾਰੂ ਨਾ ਪੀਓ ਉਸ ਬੰਦੇ ਤੋਂ। ਜੇ ਕੋਈ ਆਰਸੀ ਆਪਦਾ ਬੰਦਾ, ਭਾਵੇਂ ਕੋਈ ਗਰੀਬ ਬੰਦਾ ਖੜਾ ਦਿਓ, ਚਾਰ ਬੰਦਿਆਂ 'ਚ ਗੱਲ ਕਰਨ ਵਾਲਾ ਹੋਵੇ, ਜਿਹੜੇ ਬੰਦੇ ਨੂੰ ਖੜਾਉਣਾ, ਭਾਵੇਂ ਗਰੀਬ ਬੰਦਾ ਖੜਾ ਦਿਓ ਕਿਸੇ, ਭਾਵੇਂ ਦਿਹਾੜੀ ਕਰਦਾ ਹੋਵੇ, ਚਾਹੇ ਕੁਛ ਵੀ ਹੋਵੇ। ਸਮਝ ਗਏ ਗੱਲ? ਦਾਰੂ ਨਾ ਪੀਓ ਉਹਦੇ ਤੋਂ, ਉਹਦੇ ਕੋਲੋਂ ਪੈਸੇ ਨਾ ਲਵੇ ਕੋਈ, ਵਧੀਆ ਗੱਲ ਨਹੀਂ। ਜ਼ਰੂਰੀ ਹੈ ਕੋਈ ਦਸ ਦਿਨ ਦਾਰੂ ਪੀ ਕੇ ਕੀ ਹੋ ਜੂ? ਸਾਡਾ ਢਿੱਡ ਭਰ ਜੂ? ਸਾਡੇ ਜਵਾਕਾਂ ਨੂੰ ਮਿਲ ਜੂ ਕੁਛ? ਨਹੀਂ ਮਿਲਣਾ ਕੁਛ। ਜੁੱਤੀਆਂ ਖਾਵਾਂਗੇ ਪੰਜ ਸਾਲ। ਅਗਲਾ ਪਤਾ ਕੀ ਕਹਿੰਦਾ? ਤੈਨੂੰ ਤੇਰਾ ਕਾਹਦਾ ਕੰਮ ਕਰੀਏ ਬਈ? ਉਹਦੀ ਗੱਲ ਨਹੀਂ ਸੁਣਦਾ ਸਰਪੰਚ। ਪਹਿਲਾਂ ਵੀ ਸਰਪੰਚ ਨੇ ਇਹ ਗੱਲਾਂ ਕਰੀਆਂ, ਜਾ ਕੇ ਦੇਖ ਲਓ ਸਾਡੇ ਵਾਲੇ ਪਾਸੇ ਨਾ ਸੀਵਰੇਜ ਦੀ ਵੀ ਗੋਲੀ ਮਾਰੋ, ਖੜੌਂਚੇ ਇੱਟਾਂ ਦੀ ਵੀ ਗੋਲੀ ਮਾਰੋ, ਸਾਡੇ ਵੀ ਗਲੀ ਦੇ ਵਿੱਚ ਨਾਲੀਆਂ ਵੀ ਕੱਚੀਆਂ, ਜਾ ਕੇ ਦੇਖ ਲਓ। ਇਹ ਸਰਪੰਚ ਦੇ ਇਸ ਪੰਚਾਇਤ ਦੀ ਗੱਲ ਹੈ ਇਹ। ਜੇ ਗੱਲ ਮੇਰੀ ਗਲਤ ਹੋਈ, ਤੁਹਾਡੀ ਜੁੱਤੀ ਆ, ਸੰਗਤ ਬੈਠਿਆ ਮੇਰਾ ਸਿਰ। ਕੋਈ ਮਾੜੀ ਮੋਟੀ ਸ਼ਰਮ ਨਹੀਂ ਮੰਨੀ। ਲੋਕ ਇੱਥੇ ਆਹ ਗੁਰੂ ਘਰ ਮੱਥਾ ਟੇਕਣ ਆਉਂਦੇ ਆ, ਕਿੰਨਾ ਗੰਦਾ ਪਾਣੀ ਅੱਗੇ ਹੁੰਦਾ ਸੀ, ਪਾਣੀ ਲੋਕ ਛੱਪੜਾਂ 'ਚ ਨਹਾਉਂਦੇ ਹੁੰਦੇ ਸੀ, ਹੁਣ ਗਟਰਾਂ ਦਾ ਪਾਣੀ ਹੈ। ਖੜਦਾ ਪਾਣੀ ਦੇਖਿਆ ਨਾ ਸਾਰੇ ਪਿੰਡ ਨੇ? ਕੀ ਵਿਕਾਸ ਹੋਇਆ ਵੀ ਸਾਡੇ ਪਿੰਡ ਦਾ? ਇਹ ਕਿੰਨੇ ਸਾਲ ਹੋ ਗਏ ਸਰਪੰਚ ਬਣਦਿਆਂ ਨੂੰ? ਨਹੀਂ, ਕਿਹੜੀ ਲੋੜ ਆ? ਤੁਰ ਜਾਂਦੇ ਆ ਇੱਧਰ ਉੱਧਰ ਚਲੇ ਗਏ, ਉੱਧਰ ਚਲੇ ਗਏ, ਲੋਕਾਂ ਦਾ ਮਗਰੋਂ ਕੋਈ ਪਤਾ ਨਹੀਂ। ਗੁੱਸਾ ਕੋਈ ਕਰਦੇ ਕਰਦੇ ਨਾ ਕਿਸੇ ਤੋਂ ਡਰਦੇ ਆ, ਨਾ ਡਰੇ ਆ, ਨਾ ਡਰਾਉਣੇ ਆ ਕਿਸੇ ਨੂੰ। ਇਹ ਗੱਲਾਂ ਮਾੜੀਆਂ ਨੇ ਸੱਜਣੋ। ਜੇ ਗੁਰੂ ਘਰ ਆ ਕੇ ਗੱਲ ਕਰੀ ਆ ਤਾਂ ਤਾਬਿਆਂ 'ਚ ਖੜ ਕੇ ਬਾਹਾਂ ਖੜੀਆਂ ਕਰਕੇ ਕਹਿ ਦਿਓ ਵੀ ਹਾਂ ਵੀ ਅਸੀਂ ਤਾਂ ਉਹਨਾਂ ਦੇ ਬਰਾਬਰ ਬੰਝ ਬਰਾਬਰ ਗੱਡਾਂਗੇ, ਉਹ ਲਾਭ ਵੀਰੇ ਦੀ ਅਗਤ ਗੱਡ ਦਿਓ ਬੰਝ ਬਰਾਬਰ, ਪਰ ਸਹੁੰ ਖਾ ਲਓ, ਫੇਰ ਫੇਰ ਅਸੀਂ ਖੜਾਂਗੇ ਤੁਹਾਡੇ ਨਾਲ। ਸਹੁੰ ਖਾ ਲਓ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਖੜ ਕੇ ਬਾਹਾਂ ਖੜੀਆਂ ਕਰਕੇ ਵੀ ਹਾਂ ਵੀ ਗੁਰੂ ਸਾਹਿਬ ਅਸੀਂ ਤੇਰਾ ਓਟ ਆਸਰਾ ਲੈ ਕੇ ਚੱਲਦੇ ਹਾਂ, ਸਾਡੇ ਨਾਲ ਧੱਕਾ ਹੋਇਆ। ਹੋਇਆ ਕਿ ਨਹੀਂ ਧੱਕਾ? ਧੱਕਾ ਕਰਿਆ ਕਿ ਨਹੀਂ ਉਹਨਾਂ ਨੇ? ਕਰੋ ਉੱਚੀ ਦੇ ਬਾਹਾਂ ਖੜੀਆਂ ਕਰਕੇ ਵੀ ਹਾਂ ਧੱਕਾ ਕਰਿਆ। ਉਹਨੂੰ ਆਪਦੇ ਮਾਂ ਪਿਓ ਦੀ ਸਹੁੰ, ਉਹਨੂੰ ਗੁਰੂ ਗ੍ਰੰਥ ਸਾਹਿਬ ਦੀ ਸਹੁੰ, ਜਿਹੜਾ ਮਤਲਬ ਦੂਜੇ ਪਾਸੇ ਜਾਵੇ।
ਜਿਹੜੇ ਬੰਦਿਆਂ ਨੇ ਬਾਹਾਂ ਨਹੀਂ ਖੜੀਆਂ, ਇਹਦਾ ਮਤਲਬ ਉਹ ਸਾਡੇ ਨਾਲ ਨਹੀਂ, ਉਹ ਇਸ ਭਾਈਚਾਰੇ ਦੇ ਨਾਲ ਨਹੀਂ।
ਨਹੀਂ ਤਾਂ ਨਾ ਸਹੀ।
S C B C S C B C ਜ਼ਿਮੀਂਦਾਰ ਤਬਕਾ, ਜਿਹੜੇ ਦੋ ਦੋ ਚਾਰ ਚਾਰ ਕਿੱਲੇ ਵਾਲੇ ਜ਼ਿਮੀਂਦਾਰ ਨਹੀਂ ਹੈਗੇ, ਉਹ ਧੜੱਲੇਦਾਰ ਨਹੀਂ ਹੈਗੇ, ਉਹ ਲੈਂਡਲਾਰਡ ਨਹੀਂ, ਉਹ ਸਾਡੇ ਵਰਗੇ ਮਜ਼ਦੂਰ ਭਰਾ ਨੇ ਸਾਡੇ, ਉਹ ਕਿਰਤੀ ਭਰਾ ਨੇ ਸਾਡੇ। ਇੱਥੇ ਕਿਤੇ ਕੋਈ ਜਾਤ ਪਾਤ ਦੀ ਗੱਲ ਨਹੀਂ ਹੈਗੀ। ਇਹ ਤਾਂ ਹੁਣ ਜਿਹੜੇ ਕਾਗਜ਼ਾਂ ਦੇ ਵਿੱਚ ਹੈ, ਜਨਰਲ ਤੇ ਰਿਜ਼ਰਵ ਦੋ ਚੀਜ਼ਾਂ ਨੇ। ਇਸ ਕਰਕੇ ਬੇਨਤੀ ਆ, ਕਿਸੇ ਨੂੰ ਜਿਹੜਾ ਬੋਲਿਆ ਚੱਲਿਆ ਮਾੜਾ ਲੱਗਿਆ ਹੋਵੇ ਤਾਂ ਮੈਂ ਗੁਰੂ ਸਾਹਿਬ ਦੀ ਤਾਬਿਆ ਖੜਾ, ਮੈਂ ਮਾਫੀ ਚਾਹੁੰਦਾ। ਪਰ ਗੱਲਾਂ ਮੇਰੀਆਂ ਸੱਜਣੋ, ਮੈਂ ਆਪਦੇ ਨਾਲ ਤੋਲ ਮਿਣ ਕੇ ਗੱਲਾਂ ਕਰੀਆਂ ਵੀ ਗੱਲਾਂ ਸਹੀ ਆ, ਕੌੜੀਆਂ ਜ਼ਰੂਰ ਹੈ। ਜੇ ਕਿਸੇ ਨੂੰ ਕੌੜੀ ਲੱਗੀ ਆ, ਓਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਕਿਸੇ ਨੇ ਵਿਚਾਰ ਰੱਖਣਾ ਤੇ ਹੋਰ ਰੱਖ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਨਾਉਂਸਮੈਂਟ ਵੀ ਕਰੀ ਸੀ, ਕਿਉਂਕਿ ਜਿਹੜੀ ਆਹ ਪੰਚਾਇਤੀ ਚੋਣ ਆ, ਹੁਣ ਤਾਂ ਇਹਨਾਂ ਨੇ ਡੇਟ ਨੇੜੇ ਰੱਖ ਲਈ, ਇਹਨਾਂ ਨੇ ਚਾਰ ਪੰਜ ਮਹੀਨੇ ਤਾਂ ਉਹ ਲੰਘਾਤੇ ਘੱਟੇ ਦੇ ਵਿੱਚ। ਪਹਿਲਾਂ ਫਰਵਰੀ ਦੇ ਵਿੱਚ ਪਵਾਉਣ ਨੂੰ ਫਿਰਦੇ ਸੀਗੇ, ਚਾਰ ਪੰਜ ਮਹੀਨੇ ਇਹਨਾਂ ਨੇ ਐਂ ਲੰਘਾਤੇ ਆ, ਹੁਣ ਪੰਦਰਾਂ ਦਿਨ ਰਹਿ ਗਏ। ਦੂਜੀ ਗੱਲ ਇਹ ਆ ਵੀ ਆਪਾਂ ਚੁਣਨਾ ਕੋਈ ਪਿੰਡ ਦਾ ਸੇਵਾਦਾਰ, ਪਿਛਲੇ ਪਿੰਡਾਂ ਵਾ ਪੰਚਾਇਤਾਂ ਵਾਂਗੂ ਨਾ ਹੋਵੇ। ਸੌਦੇ ਹੁੰਦੇ ਰਹੇ ਆ, ਅਸੀਂ ਪੈਸੇ ਮੜਵਾਏ ਆ, ਪੈਸੇ ਆ ਸੌਦੇ ਕਰਾਉਂਦਿਆਂ ਦੇ ਥਾਣਿਆਂ ਚੋਂ। ਤੇ ਬੰਦਾ ਉਹ ਹੋਵੇ ਜਿਹੜਾ ਕਿਸੇ ਐਮਐਲਏ ਦੀ, ਐਮਪੀ ਦੀ ਝੇਪ ਨਾ ਮੰਨੇ ਤੇ ਥਾਣੇ ਦੇ ਵਿੱਚ, ਪੁਲਿਸ ਦੇ ਵਿੱਚ ਜਾ ਕੇ ਦਾਅਵ ਨਾ ਮੰਨੇ ਵੀ ਇਹ ਥਾਣੇਦਾਰ ਆ। ਡੀਸੀ ਦੇ ਬਰਾਬਰ ਹੁੰਦਾ ਪਿੰਡ ਦਾ ਸਰਪੰਚ, ਡੀਸੀ ਜਿੰਨੀ ਪਹੁੰਚ ਹੁੰਦੀ ਆ ਸਰਪੰਚ ਦੀ ਵੀ ਉਹ ਪਿੰਡ ਦੇ ਵਿੱਚ। ਆਪਣੇ ਨੇੜੇ ਪਿੰਡ ਆਹ ਅਚਰਾ ਵਾਲਾ ਤੀਹ ਸਾਲ Sarpinchi ਲਗਾਤਾਰ ਕਾਮਰੇਡ ਅਮਰ ਕਰ ਗਿਆ, ਹਰੇਕ ਬੰਦੇ ਨੂੰ ਪਤਾ ਜਿਨ੍ਹਾਂ ਨੇ ਵੇਖਿਆ। ਤੇ ਪਿੰਡ ਦੇ ਵਿੱਚ ਹਿੰਮਤ ਨਹੀਂ ਪਈ ਪੁਲਿਸ ਆ ਕੇ ਕੋਈ ਵਧੀਕੀ ਕਰ ਜੇ, ਵਧੀਕੀ ਕਰ ਜੇ। ਅਜੇ ਤੱਕ ਉਹ ਕਾਮਰੇਡ ਦਾ ਪਿੰਡ ਦੂਰ ਤੱਕ ਨਾ ਚੱਲਦਾ, ਪਰ ਸੇਵਾ ਕਰੇ ਤਾਂ ਲੋਕਾਂ ਦੇ ਨਾਲ ਮਿਲ ਕੇ ਕਰੇ, ਇਹੋ ਜਿਹੀ ਸੇਵਾ ਨਾ ਕਰੇ ਵੀ ਪੁਲਿਸ ਦੀ ਦਾਅ ਮੰਨੇ, ਕਿਸੇ ਐਮਪੀ ਐਮਐਲਏ ਦੀ ਦਾਅ ਮੰਨੇ ਤੇ ਕਿਸੇ ਦਾ ਕਿਸੇ ਗਰੀਬ ਆਦਮੀ ਦਾ ਸੌਦਾ ਕਰਾਵੇ। ਤੇ ਆਪਣੇ ਪਿਛਲੇ ਵਾਰੀ ਸਵਰਗਵਾਸੀ ਬਸੰਤ ਸੋ ਸਰਪੰਚ ਵੀ ਰਹਿ ਗਿਆ, ਉਹ ਪਿੰਡ ਦਾ ਰੌਲਾ ਪਿੰਡ 'ਚ ਹੀ ਨਿਬੇੜਦਾ ਰਿਹਾ। ਸਰਪੰਚ ਪੰਚਾਇਤ ਕੋਲ, ਪੁਲਿਸ ਕੋਲੇ ਨਹੀਂ ਕਿਤੇ ਗਿਆ, ਉਹ ਇੱਥੇ ਹੀ ਨਿਬੇੜਦਾ ਰਿਹਾ, ਕਿਸੇ ਤੋਂ ਦਸ ਰੁਪਏ ਨਹੀਂ ਮੰਗੇ, ਬਸ ਆਪਦੇ ਪਵਿੱਤਰ ਬੋਲਾਂ ਦੇ ਨਾਲ ਹੀ ਸਮਝਾ ਦਿੰਦੇ ਸੀ।
ਇਹ ਜ਼ਰੂਰੀ ਹੋਣਾ ਚਾਹੀਦਾ ਤੇ ਆਪਣੇ ਇਹ ਜਿਹੜਾ ਸਾਡਾ ਰੌਲਾ ਰੱਪਾ ਪਿਆਰ ਨਾਲ ਹੀ ਸਮਝਾ ਦੇ ਵੀ ਅਸੀਂ ਪਿੰਡ 'ਚ ਹੀ ਰਹਿਣਾ ਹੁੰਦਾ, ਜੇ ਲੜ ਭਿੜ ਵੀ ਪਏ ਪਿੰਡ ਛੱਡ ਕੇ ਤਾਂ ਕੋਈ ਜਾਂਦਾ ਨਹੀਂ।
ਅਜਿਹੀਆਂ ਖਬਰਾਂ ਅਤੇ ਇੰਟਰਵਿਊ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਓ ਤੇ ਵੀਡੀਓ ਨੂੰ ਸ਼ੇਅਰ ਕਰੋ।